ਥੋੜੇ ਜਿਹਾ ਕਾਲੀ ਦਲ ਦੇ ਪ੍ਰਧਾਨ ਨੇ ਤਲਵੰਨ ਨੇ ਪੰਜਾਬ ਪੁਲਿਸ ਦੇ ਇੱਕ ਬਘਾਰੀ ਨੂੰ ਬੜੀਆਂ ਧਮਕੀਆਂ ਲਾਈਆਂ ਉਹਨਾਂ ਨੇ ਕਿਹਾ ਮੈਂ ਤੇ ਆਦੀ ਦੇ ਵਿੱਚ ਨਾਂ ਲਿਖ ਲਿਆ ਕਿ ਨਾਲੋਂ ਨੂੰ ਕਿਹਾ ਕਿ ਤੂੰ ਆਪਣਾ ਪਾਸਪੋਰਟ ਬਣਾ ਲਾ ਜਿਦੋਂ ਸਾਡੀ ਸਰਕਾਰ ਆਈ ਫੇਰ ਕੰਨਾ ਨਿਠਾਂਗੇ ਮੈਨੂੰ ਲੱਗਦਾ ਕਿ ਜਿੱਦਾਂ ਸਖਬੀਰ ਬਾਦਲ ਅਜੇ ਵੀ ਉਹ ਨੀਂਦ ਦੇ ਵਿੱਚ ਹੀ ਤੁਰਦਾ ਅਜੇ ਵੀ ਉਹ ਸਤਾ ਦੇ ਸੁਪਨੇ ਲੈਂਦਾ ਅਜੇ ਵੀ ਉਹਨੂੰ ਇਹ ਲੱਗਦਾ ਤੇ ਸਾਡੀ ਸਰਕਾਰ ਆ ਜਾਣੀ ਹੈ ਉਹਨਾਂ ਨੂੰ ਸਮਝੀ ਲਾਗਦੀ ਸਗ ਵੀਰ ਉਹਨਾਂ ਨੂੰ ਤੇ ਤੁਹਾਡੀ ਸਰਕਾਰ ਚਲੇਗੀ ਜਿਹੜੀ ਹੁਣ ਕਦੀ ਨਹੀਂ ਆਉਣੀ ਜਿੰਨੀਆਂ ਮਹਾਨ ਗਲਤੀਆਂ ਕੀਤੀਆਂ ਜਿੰਨੇ ਵੱੱਜਰ ਗੁਨਾਹ ਕੀਤੇ ਉਸੇ ਕਰਕੇ ਹੀ ਪੰਜਾਬ ਦੇ ਲੋਕਾਂ ਨੂੰ ਪੰਜਾਬ ਦੇ ਲੋਕਾਂ ਦੇ ਤਾਨੂੰ ਜਿਹੜਾ ਸਤਾ ਤੋਂ ਬਾਅਦ ਕੀਤਾ ਜਿੱਦਾਂ ਸਾਡਾ ਸਤਾ ਵਿੱਚ ਹੁੰਦੇ ਹੁਕਮ ਚੱਲਦੇ ਸੀਗੇ ਉਦਾਂ ਸਾਡੇ ਹੁਕਮ ਹੋਣ ਵੀ ਚੱਲਣ ਅਸਾ ਤੁਹਾਨੂੰ ਤੁਹਾਨੂੰ ਪਤਾ ਹੀ ਨਹੀਂ ਲੱਗਦਾ ਕਿ ਕੰਮ ਚੱਲਿਆ ਗਿਆ ਮੈਂ ਕਹਿਣਾ ਚਾਹੁੰਦਾ ਕਿ ਸੁਖਬੀਰ ਜੀ ਤੁਸੀਂ ਇਦਾਂ ਦੇ ਗناہ ਕੀਤੇ ਐ 10 ਸਾਲ ਦੇ ਵਾਅਦੇ ਦੇ ਵਿੱਚ ਦੁਨੀਆ ਭਰ ਦੇ ਜਿੰਨੇ mafiya ਸੀਗੇ ड्रग mafiya, transport mafiya, land mafiya, ਕੇਵਲ mafiya ਦੁਨੀਆ ਭਰ ਦੇ ਜਿੰਨੇ mafiya ਹੀ ਤੁਹਾਡੇ ਚੱਲਦੇ ਰਹੇ ਸਾਰ ਤੁਹਾਡੇ ਰਾਜ ਚ ਜੋ ਕੁਝ ਕਿਸੇ ਦੁਆਰਾ ਮੁੱਖ ਮੰਤਰੀ ਦੀ ਬਣਦੇ ਸਰ ਇਹ ਮੇਰੀ ਗੱਲ ਨੋਟ ਰੱਖਿਓ ਤੁਸੀਂ ਤਾਂ ਹੋਣ ਕਾਂਟਖ ਸਾਹਿਬ ਨੂੰ ਉਹਦਾ ਹੁਕਮਨਾਮਾ ਮੰਨ ਕੇ ਫਿਰ ਮੁੱਕ ਗਏ ਸੱਤ ਹਨੂਤਾ ਨੂੰ ਕਾਉਂਟ ਜਿਹੜਾ ਬੰਦਾ ਕਾਲ ਤੱਕ ਤੋਂ ਬੇਵਕ ਹੋਇਆ ਪਿਆ ਕਾਲ ਤੱਕ ਵਾਦੀ ਦੀ ਪਿੱਠ ਹੈ। ਕੋਈ ਕਿਸਮ ਦਿਓ ਕਿ ਪੰਜਾਬ ਦੇ ਸਿੱਖ ਤੁਹਾਨੂੰ ਦੁਬਾਰਾ ਬੁਖਤ ਦਿਵਾ ਦੇ ਗੋਗ ਬੋਲ ਦਿਓ ਕਿ ਸਖਬੀਰ ਬਾਦਲ ਪਾਹੇ ਵੰਡ ਰਿਹਾ ਜੀ ਹਰ ਪੀੜਤਾ ਨੂੰ। ਐਕਾ ਬੰਦਾ ਜਿਹੜਾ ਜਿਸ ਪੰਜਾਬੀ ਦਾ ਸਿੱਖ ਦਾ ਜਿਹਦਾ ਪਿਓ ਮਰ ਜਾਂਦਾ ਜਾਂ ਮਾਂ ਮਰ ਜਾਂਦੀ ਹੈ ਬੰਦਾ ਹਰ ਹਿੰਦੇ ਕੋਸ਼ਿਸ਼ ਕਰਦਾ ਕਿ ਉਹ ਆਪਣੀ ਮਾਂ ਦਾ ਚੰਗਾ ਭੋਗ ਪਾਉਂਦਾ ਲੰਗਰ ਲਾਉਂਦਾ ਜਿਹੜਾ ਸਖਬੀਰ ਸਿੰਘ ਆਪਣੀ ਮਰੀ ਮਾਂ ਦੇ ਭੋਗ ਦੇ ਉੱਤੇ ਰੋਟੀ ਨਹੀਂ ਖਵਾ ਸਕਿਆ ਐਸੀ ਕਿਸੇ ਨੇ ਲੰਗਰ ਲਾ ਕੇ ਖਵਾਇਆ ਉਹ ਇਹ ਨੋਟ ਵਰ ਸਕਦਾ ਇਹ ਨੋਟ ਹੋਲ ਕਿਥੋਂ ਆਇਆ ਜਦੋਂ ਵਾਲਾ ਪਿਆ ਤੋਂ ਦੰਦ ਦੇ ਦੋ ਬੰਦ ਹੋ ਗਏ ਸਖਬੀਰ ਬਾਦਲ ਜੀ ਇਹਦੇ ਥੋੜੇ ਜਿਹਾ ਕਾਲੀ ਦਲ ਦੇ ਪ੍ਰਧਾਨ ਨੇ ਕੱਲ ਉਹਨਾਂ ਨੇ ਪੰਜਾਬ ਪੁਲਿਸ ਦੇ ਇੱਕ ਅਧਿਕਾਰੀ ਨੂੰ ਬੜੀਆਂ ਧਮਕੀਆਂ ਲਾਈਆਂ ਉਹਨਾਂ ਨੇ ਕਿਹਾ ਮੈਂ ਡੈਰੀ ਦੇ ਵਿੱਚ ਨਾਂ ਲਿਖ ਲਿਆ ਤੈਨਾਂ ਲੋ ਨੂੰ ਕਿਹਾ ਕਿ ਤੂੰ ਆਪਣਾ ਪਾਸਪੋਰਟ ਬਣਾ ਲਾ ਜਿੱਦੋਂ ਸਾਡੀ ਸਰਕਾਰ ਆਈ ਫਿਰ ਤੈਨਾਂ ਨੇ ਜਿੱਠਾਂਗੇ ਤੇ ਮੈਂ ਸੋਸ਼ਲ ਮੀਡੀਆ ਤੇ ਸੁਖਬੀਰ ਜੀ ਦਾ ਇਹ ਬਿਆਨ ਦੇਖ ਕੇ ਸਦ ਮੈਂ ਸੋਚ ਰਿਹਾ ਸੀਗਾ ਮੈਨੂੰ ਹਾਸਾ ਵੀ ਆਇਆ ਮੈਨੂੰ ਲੱਗਦਾ ਕਿ ਜਿੱਦਾਂ ਸੁਖਬੀਰ ਬਾਦਲ ਅਜੇ ਵੀ ਉਹ ਨੀਂਦ ਦੇ ਵਿੱਚ ਹੀ ਤੁਰਦਾ ਅਜੇ ਵੀ ਉਹ ਸਤਾ ਦੇ ਸੁਪਨੇ ਲੈਂਦਾ ਅਜੇ ਵੀ ਉਹਨੂੰ ਇਹ ਲੱਗਦਾ ਤੇ ਸਾਡੀ ਸਰਕਾਰ ਆ ਜਾਣੀ ਹੈ ਉਹਨਾਂ ਨੂੰ ਸਮਝ ਨਹੀਂ ਲੱਗਦੀ ਸੁਖਬੀਰ ਉਹਨਾਂ ਨੂੰ ਕਿ ਤੁਹਾਡੀ ਸਰਕਾਰ ਚਲੇਗੀ ਜਿਹੜੀ ਹੁਣ ਕਦੀ ਨਹੀਂ ਆਉਣੀ ਤੁਹਾਡਾ ਕੰਮ ਨਿਭੜ ਗਿਆ ਪੰਜਾਬ ਦੇ ਲੋਕਾਂ ਨੇ ਤੁਹਾਡਾ ਕੰਮ ਦੇ ਵੇੜਤਾ ਤੁਸੀਂ ਆਪਣੇ ਪਿਛਲੇ 10 ਸਾਲਾਂ ਦੇ ਰਾਜ ਦੇ ਵਿੱਚ ਜਿੰਨੀਆਂ ਮਹਾਨ ਗਲਤੀਆਂ ਕੀਤੀਆਂ ਜਿੰਨੇ ਵੱੱਜਲ ਗਨਾਹ ਕੀਤੇ ਉਸੇ ਕਰਕੇ ਹੀ ਪੰਜਾਬ ਦੇ ਲੋਕਾਂ ਨੂੰ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਜਿਹੜਾ ਸਤਾ ਤੋਂ ਬਾਅਦ ਕੀਤਾ ਉਹ ਬਾਈ ਦੇ ਵਿੱਚ ਜੋ ਕੋਈ ਤੁਹਾਡੇ ਨਾਲ ਹੋਇਆ ਤੁਸੀਂ ਇਹਦੇ ਪਤਾ ਦੀ ਕਿਹੜੇ ਸੁਫਨੇ ਲੈਦੇ ਜਦੋਂ ਤਾਂ ਸਰਕਾਰ ਤੁਹਾਡੀ ਹੁੰਦੀ ਹੈ ਫਿਰ ਇਹ ਪੁਲਸ ਦੇ ਅਧਿਕਾਰੀ ਬਹੁਤ ਚੰਗੇ ਆ ਪੁਲਿਸ ਬਹੁਤ ਚੰਗੀ ਆ ਜਦੋਂ ਸਰਕਾਰ ਹੋਰ ਕੇ ਪਾਰਟੀ ਦੀ ਬਣ ਜਾਂਦੀ ਹੈ ਫਿਰ ਤੁਸੀਂ ਇੱਕ ਡੈਲੀ ਲੈ ਕੇ ਤਰਪਿੰਦੇ ਹੋ ਅਫਸਾਨਾ ਦਾਬੇ ਮਾਰਦੇ ਹੋ ਕਿਉਂਕਿ ਤੁਹਾਨੂੰ ਐ ਲੱਗਦਾ ਹੁੰਦਾ ਕਿ ਜਿੱਦਾਂ ਸਾਡਾ ਸਤਾ ਵਿੱਚ ਹੁੰਦੇ ਹ ਹੁਕਮ ਚੱਲਦੇ ਸੀਗੇ ਉਦਾਂ ਸਾਡੇ ਹੁਕਮ ਹੋਣ ਵੀ ਚੱਲਣ ਬਸ ਤੁਹਾਨੂੰ ਤੁਹਾਨੂੰ ਪਤਾ ਹੀ ਨਹੀਂ ਲੱਗਦਾ ਕਿ ਕੰਮ ਚੱਲਿਆ ਗਿਆ ਉਹ ਸਮੇਂ ਤੱਕ ਆ ਵੀ ਬਹੁਤ ਚੰਗੇ ਜਦੋਂ ਦੂਜੀਆਂ ਸਰਕਾਰਾਂ ਆ ਜਾਂਦੀਆਂ ਫਿਰ ਐਸੀ ਪੁਲਿਸ ਵਾਲੇ ਮਾਰੇ ਹੋ ਜਾਂਦੇ ਆ ਪਹਿਲੇ ਤੁਸੀਂ ਪੁਲਿਸ ਵਾਲਿਆਂ ਨੂੰ ਦਬਕੇ ਮਾਰਨੇ ਸ਼ੁਰੂ ਕਰ ਦਿੰਦੇ ਹੋ। ਪਰ ਤੁਹਾਡੇ ਦਬਕੇ ਦਾ ਕਿਤੇ ਕੋਈ ਅਸਰ ਨਹੀਂ। ਸਭ ਨੂੰ ਪਤਾ ਕਿ ਤੁਹਾਡੀ ਸਰਕਾਰ ਦੀ ਆਉਣੀ। ਜਦੋਂ ਤੁਹਾਡੇ ਕੋਲ ਅਫਸਰ ਸੀਗੇ ਇੱਕੋ ਪੁਲਸ ਬਦਲ ਥੋੜੀ ਜਾਂਦੀ ਹੈ। ਐਹੀ ਪੁਲਿਸ ਵਾਲੇ ਕਾਂਗਰਸ ਦੇ ਆਵਾਜ਼ ਚੁੰਦੇ ਆ, ਐਸੀ ਪੁਲਿਸ ਵਾਲੇ ਤੁਹਾਡੇ ਆਵਾਜ਼ ਸੀਗੇ ਇਹੀ ਅੱਜ ਆਮਾਦੀ ਪਾਰਟੀ ਦੇ ਵਾਸਤੇ ਵਿੱਚ ਨੇ। ਮੈਂ ਕਹਿਣਾ ਚਾਹੁੰਦਾ ਕਿ ਸੁਖਬੀਰ ਜੀ ਤੁਸੀਂ ਇਦਾਂ ਦੇ ਗੁਨਾਹ ਕੀਤੇ ਐ 10 ਸਾਲ ਦੇ ਵਾਅਦੇ ਦੇ ਵਿੱਚ ਦੁਨੀਆ ਭਰ ਦੇ ਜਿੰਨੇ ਮਾਫੀਏ ਸੀਗੇ ਡਰਗ ਮਾਫੀਆ, ਟਰਾਂਸਪੋਰਟ ਮਾਫੀਆ, ਲੈਂਡ ਮਾਫੀਆ, ਕੇਵਲ ਮਾਫੀਆ ਦੁਨੀਆ ਭਰ ਦੇ ਜਿੰਨੇ ਮਾਫੀਏ ਹੀ ਤੁਹਾਡੇ ਚੱਲਦੇ ਰਹੇ ਸਭ ਤੁਹਾਡੇ ਰਾਜ ਚ ਜੋ ਕੁਝ ਹੋਇਆ ਦੁਨੀਆ ਪਾਰ ਵਿੱਚ ਬੈਠੇ ਪੰਜਾਬੀਆਂ ਨੂੰ ਤੇ ਸਿੱਖਾਂ ਨੂੰ ਇੱਕ ਇੱਕ ਚੀਜ਼ ਦਾ ਪਤਾ ਚਾਹੇ ਬਰਗਾੜੀ ਦਾ ਕਾਂਡ ਹੈ ਤੇ ਕਿਸੇ ਧੀ ਦੀ ਇਤ ਬਚਾਉਣ ਵਾਸਤੇ ਥਾਣੇਦਾਰ ਦਾ ਕਤਲ ਹੈ ਸਰ ਕਿੰਨਾ ਕੁਝ ਹੋਇਆ ਅੱਜ ਤੁਸੀਂ ਫੇਸਵਰੇ ਲਾ ਰਹੇ ਹੋ ਤੁਸੀਂ ਦੁਬਾਰਾ ਮੁੱਖ ਮੰਤਰੀ ਦੀ ਬਣਦੇ ਸਰ ਇਹ ਬੇਰੀ ਗੱਲ ਲੋਟ ਰੱਖਿਓ ਪੰਜਾਬ ਦੇ ਲੋਕ ਇੰਨੇ ਬੇਕੁਫਰੀਗੇ ਪੰਜਾਬ ਦੇ ਲੋਕ ਬਹੁਤ ਸਿਆਣੇ ਆ ਜਿਨ੍ਹਾਂ ਨੂੰ ਤੁਸੀਂ ਸਮਝਦੇ ਹੋ ਕਰੇ ਉਦਾਂ ਹੀ ਨੇ ਅਰਦਾਦਨ ਪਹਿਲਾ ਤੁਸੀਂ ਨੋਟ ਵੰਡਨੇ ਸ਼ੁਰੂ ਕੀਤੇ ਸੀਗੇ ਕਿ ਪਤਾ ਨਹੀਂ ਤੁਹਾਡੇ ਕੋਲ ਕਿੰਨਾ ਪੈਸਾ ਜਦੋਂ ਤੁਹਾਡੇ ਬਦੋਦੀਆਂ ਨੇ ਤੁਹਾਡੇ ਖਿਲਾਫ ਬੋਲਿਆ ਕਿ ਇਹ ਜੀਪੀਸੀ ਦਾ ਪੈਸਾ ਹੈ ਉਸੇ ਲਈ ਬੰਦ ਹੋ ਗਏ ਮੈਂ ਤਾਂ ਸਾਡ ਉਹ ਦਿਨ ਹੀ ਕਿਹਾ ਉਹ ਦਿਨ ਮੈਨੂੰ মিডিਆ ਨੇ ਮਸਲ ਪੁੱਛਿਆ ਕਿ ਸਖਬੀਰ ਬਾਦਲ ਪਾਹੇ ਵੰਡ ਰਿਹਾ ਜੀ ਹਰ ਪੀੜਤਾ ਨੂੰ ਮੈਂ ਕਿਹਾ ਬੰਦਾ ਜਿਹੜਾ ਜਿਸ ਪੰਜਾਬੀ ਦਾ ਸਿੱਖ ਦਾ ਜਿੱਦੋਂ ਪਿਓ ਮਰ ਜਾਂਦਾ ਜਾਂ ਮਾਂ ਮਰ ਜਾਂਦੀ ਹੈ ਬੰਦਾ ਹਰ ਹਿੱਲੇ ਕੋਸ਼ਿਸ਼ ਕਰਦਾ ਕਿ ਉਹ ਆਪਣੀ ਮਾਂ ਦਾ ਚੰਗਾ ਭੋਗ ਪਾਉਂਦਾ ਲੰਗਰ ਲਾਉਂਦਾ ਮੈਂ মিডিਆ ਨੂੰ ਕਹਾਂ ਮੈਂ ਕਹਾਂ ਯਾਰ ਤੁਸੀਂ ਭੁੱਲ ਗਏ ਹੋ ਕਿੰਨਾ ਦਿਨ মিডিਆ ਬੋਲਦਾ ਰਿਹਾ ਸੀਗਾ ਜਿਹੜਾ ਸੁਖਬੀਰ ਸਿੰਘ ਆਪਣੀ ਮਰੀ ਮਾਂ ਦੇ ਭੋਗ ਦੇ ਉੱਤੇ ਰੋਟੀ ਵੀ ਖਵਾ ਸਕਿਆ ਐਸੀਪੀਸੀ ਦੇ ਲੰਗਰ ਲਾ ਕੇ ਖਵਾਇਆ ਓਏ ਢੋਟ ਵੰਡ ਸਕਦਾ ਇਹ ਢੋਟ ਹੋਰ ਕਿਥੇ ਵਾਇਏ ਜਦੋਂ ਵਾਵਾ ਪਿਆ ਤੋ ਉਦੋਂ ਦੇ ਢੋਟ ਬੰਦ ਹੋ ਗਏ ਸੁਖਬੀਰ ਜੀ ਸਾਰੀ ਦੁਨੀਆ ਜਾਣਦੀ ਐ ਲਾਸਟ ਟਾਈਮ ਦੇ ਉੱਤੇ ਤੁਹਾਡੇ ਪਿਤਾ ਜੀ ਪੰਜ ਵਾਰ ਪੰਜਾਬ ਦੇ ਮੁੱਖ ਮੰਤਰੀ ਰਹੇ ਜਦੋਂ ਆਖਰੀ ਵਾਰ ਮੁੱਖ ਮੰਤਰੀ ਸੀਗੇ ਕਈ ਕਾਲੀਆਂ ਨੇ ਉਹਨਾਂ ਨੂੰ ਸਲਾਹ ਦਿੱਤੀ ਆ ਹੁਣ ਤੁਸੀਂ ਕਈਆਂ ਦੀ ਇੰਟਰਵਿਊ ਪੜਦੇ ਹੋ ਕਈਆਂ ਨੇ ਸਲਾਹ ਦਿੱਤੀ ਵੱਡੇ ਬਾਦਲ ਸਾਹਿਬ ਨੂੰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਕਿ ਹੁਣ ਜੀ ਤੁਸੀਂ ਬਜ਼ੁਰਗ ਹੋ ਗਏ ਹੋ ਸਖਬੀਰ ਨੂੰ ਮੁੱਖ ਮੰਤਰੀ ਬਣਾ ਦਿਓ ਉਹ ਨਹੀਂ ਮੰਨੇ ਉਹ ਕਹਿੰਦੇ ਨਾ ਸਖਬੀਰ ਜੀ ਜੇ ਤੁਹਾਡੇ ਬਾਪ ਨੇ ਤੁਹਾਨੂੰ ਮੁੱਖ ਮੰਤਰੀ ਨਹੀਂ ਬਣਾਇਆ ਪੰਜਾਬ ਦੇ ਲੋਕ ਨਹੀਂ ਇਹ ਤੁਹਾਨੂੰ ਹੁਣ ਬਣਾਉਣਗੇ ਪੰਜਾਬ ਦੇ ਲੋਕ ਤੁਹਾਨੂੰ ਕਿਉਂ ਬਣਾਉਣਗੇ ਜੇ ਤੁਹਾਡੇ ਬਾਪ ਨੇ ਗਲਤੀ ਨਹੀਂ ਕੀਤੀ ਤੇ ਪੰਜਾਬੀ ਇਹ ਗਲਤੀ ਕਿੱਦਾਂ ਕਰ ਲਗੇ ਤੁਹਾਡਾ ਪਿਤਾ ਜਾਣਦਾ ਸੀ ਵੀ ਤੁਸੀਂ ਇਸ ਦੇ ਜੋਗ ਨਹੀਂ ਜੇ ਇਸੇ ਕਰਕੇ ਸਾਰਾ ਕਾਲੀ ਦਲ ਵਿਖੜ ਗਿਆ ਇਸੇ ਕਰਕੇ ਕਾਲੀ ਦਲ ਦੇ 2-3 ਧੜੇ ਹੋ ਗਏ ਤੁਸੀਂ ਤਾਂ ਸਾਰ ਆਪਣੀ ਪਾਰਟੀ ਸਾਫ ਸਾਫ ਸਰਕਾਰ ਬਣਾਉਂਦੇ ਸੁਣੇ ਲਈ ਜਾਂਦੇ ਹੋ ਜੇ ਤੁਸੀਂ ਵੜਨਾ ਹੁੰਦਾ ਵੜਾਉਣਾ ਹੁੰਦਾ ਕਿ ਸਦਾ ਪ੍ਰਕਾਸ਼ ਸਿੰਘ ਉਦੋਂ ਹੀ ਤੁਹਾਨੂੰ ਬਣਾ ਦਿੰਦਾ ਉਹ ਕੈਂਟ ਦੇ ਵੀ ਕਾਲੀ ਲੀਡਰਾਂ ਦੇ ਉਹਦੀ ਮੰਨਿਆ ਕਹਿੰਦੇ ਨਹੀਂ ਜੀ ਮੈਂ ਨਹੀਂ ਬੜਉਂਦਾ ਨੂੰ ਕੋਈ ਅਕਲ ਨਹੀਂ ਉਹੋ ਕਹੀ ਦਿੰਦਾ ਮੈਂ ਮੁੱਖ ਮੰਤਰੀ ਬਣਦਾਣਾ ਅੱਛਾ ਰੀਨੋ ਦਬੇ ਮਾਰੀ ਜਾਂਦਾ ਸਭ ਤੁਹਾਡੇ ਕੋ ਕੋਈ ਨਹੀਂ ਡਰਨ ਵਾਲਾ ਕਾਨੂੰਨ ਦਾ ਰਾਜ ਆ ਪੰਜਾਬ ਦੇ ਅੰਦਰ ਹੁਣ ਸਭ ਪ੍ਰਕਾਸ਼ ਸਿੰਘ ਬਾਦਲ ਦੇ ਪਦਵਾਦ ਬਾਦ ਆਈ ਦੀ ਤੁਹਾਡੇ ਪਦਵਾ ਦਾ ਰਾਜ ਦੀ ਸਰਦਾਰ ਸੁਖਬੀਰ ਸਿੰਘ ਜੀ ਪੁਲੇਖਾ ਖਾਂਦੇ ਆ ਐਸਐਲਐਸਰ ਪੰਜਾਬ ਦੇ ਵਿੱਚ ਕਾਨੂੰਨ ਦਾ ਰਾਜ ਹੈ ਇਸ ਕਾਨੂੰਨ ਦੇ ਰਾਜ ਵਿੱਚ ਜਿਹੜਾ ਬੰਦਾ ਗਲਤੀ ਕਰੂਗਾ ਉਹਨੂੰ ਹੱਥਾਂ ਦੀ ਸਜ਼ਾ ਮਿਲੂਗੀ ਜਿਹੜਾ ਬੰਦਾ ਆਮ ਸ਼ਹਿਰੀਆਂ ਵਾਂਗੂ ਜ਼ਿੰਦਗੀ ਬਤੀਤ ਕਰ ਰਿਹਾ ਸਦੋਂ ਦੀ ਕੋਈ ਵਾਲ ਨਹੀਂ ਦੇਖ ਸਕਦਾ ਸੋ ਮੈਂ ਕਹਿ ਰਿਹਾ ਤੁਹਾਂਡੇ ਦਬਿਆਂ ਤੋਂ ਇਹ ਨਾ ਕਦੀ ਪੁਲਿਸ ਅਫਸਰ ਤੋਂ ਡਰੇ ਨਾ ਕਦੀ ਡਰਦਗੇ ਉਹ ਕਾਨੂੰਨ ਦੀ ਪਾਲਣਾ ਕਰਦੇ ਆ ਜਿੱਥੇ ਬੰਦਾ ਗਲਤੀ ਕਰਦਾ ਉੱਥੇ ਉਹ ਬੰਦੇ ਦੇ ਖਿਲਾਫ ਕਾਰਵਾਈ ਕਰਦੇ ਆ ਤੁਸੀਂ ਐਵੇਂ ਆਹ ਜਿਹੜੀ ਡੈਰੀ ਲਈ ਫਿਰਦੇ ਪਤਾ ਕਿ ਕਿਹੜੀ ਡੈਰੀ ਆ ਉਹ ਐਵੇਂ ਕਹਿੰਦੇ ਲਾਲ ਡੈਰੀ ਤੇ ਲਿਖਤਾ ਜੀ ਉਹ ਸਾਡ ਤੁਹਾਡੇ ਕੋ ਨਾ ਕੋ ਲਾਲ ਐ ਨਾ ਕੋ ਹਰੀਆ ਨਾ ਕੋ ਚਿੱਟੀ ਐ ਨਾ ਕੋ ਪੀਲੀ ਐ ਨਾ ਕੋ ਫਿੱਕੀ ਐ ਐਵੇਂ ਇਦਾਂ ਦੀਆਂ ਗੱਲਾਂ ਦਾ ਕਰਿਆ ਕਰੋ ਤੁਹਾਡੀ ਨਾ ਕਦੀ ਹੁਣ ਸਰਕਾਰ ਆਉਣੀ ਆ ਨਾ ਕਦੀ ਸਰਕਾਰ ਬਣਨੀ ਆ ਕਾਲੀ ਦਲ ਤੂੰ ਹੀ ਆਪਣੇ ਹੱਥੀ ਖਤਮ ਕਰਤਾ ਇਸ ਕਰਕੇ ਅਫਸਾਨ ਨੂੰ ਪਤਾ ਹਾਸੀ ਨੂੰ ਪਤਾ ਕਿ ਹੁਣ ਤੁਹਾਡਾ ਵਕਤ ਖੁੱਲ ਗਿਆ ਸਾਹਿਬ ਹੋੜਾ ਅੱਜ ਦਾ ਜੋ ਕਿ ਯੁੱਗ ਯੋਗ ਹੀ ਬਦਲ ਗਿਆ ਸਾਰੋ ਯੁੱਗ ਨਹੀਂ ਹੈ ਜਿਹੜੇ ਯੁੱਗ ਦੇ ਵਿੱਚ ਤੁਹਾਡੀਆਂ ਸਰਕਾਰਾਂ ਆਈਆਂ ਸੀਗੀਆਂ ਹੁਣ ਜਦ ਯੁੱਗ ਬਦਲ ਗਿਆ ਨਵਾਂ ਯੋਗ ਆ ਗਿਆ ਹੁਣ ਤੁਹਾਡੀ ਸਰਕਾਰ ਨਹੀਂ ਆਉਂਦੀ ਅੱਜ ਉੱਥੇ ਗਏ ਮਹੀਨੇ ਬਾਅਦ ਅਦਨ ਹਵਤ ਐਸੇ ਉੱਥੇ ਡੰਗੜਾ ਦਾ ਜਿਹੜਾ ਖਾਣਾ ਚਾਲ ਜਿਹੜਾ ਉਹ ਬੱਢ ਰੇ ਚੰਗੀ ਗੱਲ ਹੈ ਇੱਕ ਮਹੀਨੇ ਬਾਅਦ ਗਏ ਪਤਿਤ ਸਰ ਮੈਂ ਕੱਲ ਵਿਧਾਨ ਸਭਾ ਦੇ ਵਿੱਚ ਬੋਲਿਆ ਸੀਗਾ ਕਿ ਕੰਡੇ ਆਏ ਤਾਂ ਤੋਂ ਪਾਰ ਤੇ ਹਰ ਰਾਵੀ ਤੇ ਆ ਗਿਆ ਕੰਡੇ ਤੇ ਜਿਹੜੀ ਜ਼ਮੀਨ ਮਾਲੂਥਲ ਬਣ ਗਈ ਹੈ ਜਿਹੜੀ ਜ਼ਮੀਨ ਰਾਵੀ ਤੇ ਆ ਜਾ ਰੋੜ ਕੇ ਲਾ ਗਿਆ ਸਾਡੇ ਤੁਹਾਡੇ ਪਿਤਾ ਜੀ 5 ਸਾਲ ਪੰਜਾਬ ਦੇ ਮੁੱਖ ਮੰਤਰੀ ਰਹੇ ਤੁਸੀਂ ਕੇਂਦਰ ਦੇ ਵਿੱਚ ਮੰਤਰੀ ਰਹੇ ਹੋ ਪੰਜਾਬ ਦੇ ਡਿਪਟੀ ਸੀਐਮ ਰਹੇਓ ਦੱਸਿਓ ਜਦੋਂ ਉਹਨਾਂ ਲੋਕਾਂ ਲਈ ਕਦੀ ਕੁਝ ਕੀਤਾ ਜਾਂ ਕਿਹੜੇ ਮੂੰਹ ਨਾਲ ਤੁਸੀਂ ਇਹ ਚਾਰ ਲੈ ਕੇ ਜਾ ਰਹੇ ਹੋ ਕਦੀ ਤੁਸੀਂ ਲਾਵੀ ਤੇ ਆਪਾਂ ਦੇ ਸੋਚਿਆ ਕਦੀ ਇੱਥੋਂ ਦੇ ਕਿਸਾਨਾਂ ਬਾਰੇ ਸੋਚਿਆ ਤੇ ਇਹਨਾਂ ਦੀਆਂ ਜ਼ਮੀਨਾਂ ਖਰਾਬ ਹੋ ਗਈਆਂ ਇਹਨੀਆਂ ਜ਼ਮੀਨਾਂ ਬਦਵਾਦ ਹੋ ਗਈਆਂ ਦੱਸੋ ਕਦੀ ਇੱਥੇ ਦੱਸ ਕਿਹਾ ਉਹ ਅਜੇ ਨਾਲੇ ਦੇ ਵਿੱਚ ਕਿ ਤੁਹਾਡੀ ਸਰਕਾਰ ਨੇ ਇਹ ਕੀਤਾ ਸੀਗਾ ਗੱਲਾਂ ਕਰਨਾ ਸਤ ਸੰਗਵੀਰ ਸਿੰਘ ਗੱਲ ਦੀ ਮਾਰਦੀ ਆਮ ਲੰਘਦੇ ਬੇੜੇ ਹੋਣੇ ਆ ਗੱਲਾਂ ਦਾ ਯੁੱਗ ਬੀਤ ਗਿਆ ਹੁਣ ਲੋਕਾਂ ਨੂੰ ਪਤਾ ਲੱਗ ਜਾਂਦਾ ਕਿ ਲੀਡਰ ਅੱਜ ਕੀ ਕਹਿੰਦਾ ਤੇ ਕੱਲ ਕੀ ਕਰਦਾ ਸਭ ਤੁਸੀਂ ਪੰਜਾਬ ਦਾ ਕੁਛ ਨਹੀਂ ਰਹਿ ਦਿੱਤਾ ਪੜੇ ਬਾਤ ਜਿਵੇਂ ਗਲਤ ਕੰਮ ਹੋਏ ਤੁਸੀਂ ਤੇ ਹੌਣ ਕਾਲ ਤਖਤ ਸਾਹਿਬ ਨੂੰ ਉਹਦਾ ਹੁਕਮਨਾਮਾ ਮੰਨ ਕੇ ਫੇਰ ਮੁੱਕਤ ਗਏ ਸਭ ਤੁਹਾਨੂੰ ਤੁਹਾਨੂੰ ਕੌਣ ਜਿਹੜਾ ਬੰਦਾ ਕਾਲ ਤਖਤ ਤੋਂ ਬੇਵਕ ਹੋਇਆ ਪਿਆ ਤਾਲ ਤਖਤ ਵੱਲ ਜਿਹਦੀ ਪਿੱਠ ਹੈ ਤੁਈ ਕਿਸਮ ਦੇ ਹੋ ਕੇ ਪੰਜਾਬ ਦੇ ਸਿੱਖ ਤੁਹਾਨੂੰ ਦਵਾਦਾ ਬੁਖਤ ਦੀ ਬਣਾ ਲਓਗੇ ਬੋਲ ਦਿਓ ਅਰ ਮੈਂ ਕਹਿਣਾ ਤੁਹਾਨੂੰ ਸੁਖਬੀਰ ਦੀ ਅੱਜ ਦੇ ਇਸ ਭਗਵਾਨ ਸਿੰਘ ਮੂਨ ਦੀ ਸਰਕਾਰ ਦੇ ਰਾਜ ਵਿੱਚ ਕਾਨੂੰਨ ਦਾ ਰਾਜ ਆ ਕਿਤੇ ਜਿੱਥੇ ਕੋਈ ਬੰਦਾ ਗਲਤੀ ਕਰੂਗਾ ਉਹਨੂੰ ਸਖਤ ਸਜ਼ਾ ਦੇਵਾਂਗੇ ਤੁਹਾਡੀ ਤੁਹਾਡੀਆਂ ਗਿੱਦਰ ਬੱਗੀਆਂ ਤੋਂ ਕੋਈ ਨਹੀਂ ਡਰਨ ਵਾਲਾ ਐਵੇਂ ਦਾ ਡੈਰੀਆਂ ਦੂਰੀਆਂ ਦੇ ਚੁੱਕੀ ਫਿਰੋ ਇਹ ਡੈਰੀਆਂ ਉੱਥੇ ਜਾ ਕੇ ਬਾਦਲ ਪਿੰਡ ਚ ਕੇ ਹਲਮਾ ਦੀ ਚ ਰੱਖ ਦੋ ਹੋ ਨਹੀਂ ਉਹ ਵਕਤ ਆਉਣਾ ਉਹ ਵਕਤ ਲੰਘ ਗਿਆ ਸਾਦ ਤੁਸੀਂ ਉਹ ਵਕਤ ਦੀ ਇੰਨੀ ਦੁਰਵਕਤੋ ਕੀਤੀ ਕਿ ਜਿਹੜਾ ਬੰਦਾ ਸਾਰੀ ਉਮਰ ਨਹੀਂ ਹਰਿਆ ਸਰਤਾਸ ਪ੍ਰਕਾਸ਼ ਸਿੰਘ ਬਾਦਲ ਮਰ ਲਗਾ ਉਹ ਵੀ ਬੜੀ ਭੈੜੀ ਹਾਰ ਲੈ ਕੇ ਗਿਆ ਵਿਚਾਰਾ ਉਹ ਵੀ ਤੁਹਾਡੇ ਕਰਕੇ ਹੋ ਗਿਆ ਤੁਹਾਡੀ ਬਦੌਲਤ ਉਹ ਵੀ ਮਜੂਦਗਾ ਹਰ ਗਿਆ ਨਹੀਂ ਕੋ ਸਾਰੇ ਬੰਦੇ ਅਦਾ ਰਿਆ ਇਸ ਕਰਕੇ ਸਰਤਾਸ ਮੀਤ ਸਿੰਘ ਜੀ ਤੁਹਾਨੂੰ ਮੈਂ ਕਹਿਣਾ ਚਾਹੁੰਦਾ ਕਿ ਤੁਸੀਂ ਪੰਜਾਬ ਦੇ ਸ਼ਿਪਾਈ ਤੋਂ ਲੈ ਕੇ ਪੁਲਿਸ ਦੇ ਸ਼ਿਪਾਈ ਤੋਂ ਲੈ ਕੇ ਐਸਐਸਪੀ ਕੀ ਡੀਆਈਡੀ ਕੀ ਆਈਡੀ ਕੀ ਜਿੰਨੂੰ ਮਰਜ਼ੀ ਦਾਬੇ ਮਾਰ ਜਔ ਤੁਹਾਡਾ ਕੋਈ ਦਾਬਾ ਨਹੀਂ ਚੱਲਦਾ ਨਾ ਤੁਹਾਡੇ ਦਾਬਿਆਂ ਤੋਂ ਪੰਜਾਬ ਦੀ ਪੁਲਿਸ ਡਰਦੀ ਹੈ ਨਾ ਅਸੀਂ ਡਰਦੇਵਾਂਗੇ ਕਾਨੂੰਨ ਦਾ ਰਾਜ ਹੈ ਕਾਨੂੰਨ ਦਾ ਰਾਜ ਜਿਹੜਾ ਪੰਜਾਬ ਦੇ ਵਿੱਚ ਉਹ ਚੱਲੂਗਾ ਪਰਿਵਾਰਾਂ ਦੇ ਰਾਜਾਂ ਦਾ ਯੁੱਗ ਖਤਮ ਹੋ ਗਿਆ ਸਾਬ ਹੁਣ ਕਿਸੇ ਪਰਿਵਾਰ ਦਾ ਰਾਜ ਨਹੀਂ ਆਉਣਾ ਉਹ ਬੀਤ ਕੇ ਸਮੇਂ ਬੀਤ ਕੇ ਹੁਣ ਪਰਿਵਾਰ ਦਾ ਰਾਜ ਨਹੀਂ ਸਾਥ ਪੰਜਾਬ ਦੇ ਲੋਕਾਂ ਦਾ ਰਾਜ ਹੈ ਕਾਨੂੰਨ ਦਾ ਰਾਜ ਹੈ ਇਸ ਕਰਕੇ ਤੁਹਾਡੀਆਂ ਇੰਨੀਆਂ ਜਿੱਧਰ ਭੰਗੀਆਂ ਤੋਂ ਨਾ ਕੋ ਪੁਲਸਾ ਦਾ ਨਾ ਕੋ ਹੋਰ ਕੋਈ ਵੀ ਡਰ ਨਾਲ ਬਸ ਮੈਂ ਤੁਹਾਨੂੰ ਇਹ ਕਹਿਣਾ ਸੀਗਾ ਕਿ ਇਹ ਕੰਮ ਬੰਦ ਕਰ ਦਿਓ ਸਭ ਇਹਦਾ ਕੋਈ ਅਸਰ ਨਹੀਂ ਹੋਣਾ ਵਾਲਾ ਪੰਜਾਬ ਦੇ ਵਿੱਚ